ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਜੀਤ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਆਪਣੇ ਨਵੇਂ ਵਲੌਗ 'ਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਹਿਮਾਚਲ ਦੇ ਟੂਰ 'ਤੇ ਨਿਕਲੇ ਹੋਏ ਆ ਤੇ ਆਪਣੇ ਪਿੱਛੇ ਵਲੌਗ ਤਾਂ ਦੋ ਤਿੰਨ ਕਵਰ ਹੋ ਗਏ ਸੀਗੇ ਤੇ ਹੁਣ ਆਪਾਂ ਚੱਲੇ ਸੀਗੇ ਮਾਤਾ ਚਾਮੁੰਡਾ ਦੇਵੀ ਨੂੰ, ਅ, ਕਾਂਗੜਾ ਦੇਵੀ ਤੋਂ ਮਾਤਾ ਚਾਮੁੰਡਾ ਦੇਵੀ ਨੂੰ। ਤੇ ਹੁਣ ਦੇਖਦੇ ਆ, ਤੁਰ ਪਏ ਆ ਇੱਥੋਂ, ਆ ਹਾਈਵੇ ਤੇ ਖੜੇ ਸੀਗੇ ਅਸੀਂ ਤੇ ਅਸੀਂ ਕਿਹਾ ਚਲੋ ਇੱਥੋਂ ਵਲੌਗ ਦੀ ਸ਼ੁਰੂ ਕਰੀਏ। ਤੇ ਆਹ ਆਪਣੇ ਬਾਈਕ ਆ ਦੋਨੇ ਤੇ ਆਹ ਭਰਾ ਹੈਗੇ ਨਾਲ, ਤੇ ਚੱਲਦੇ ਆ ਹੁਣ ਗਾਂਹ ਦੀ ਅਪਡੇਟ ਤੁਹਾਨੂੰ ਦਿੰਦੇ ਆ ਰਸਤੇ 'ਚ ਕਿੱਥੇ ਆ, ਕਿੰਨੇ ਕਿਲੋਮੀਟਰ ਆ, ਕਿੰਨੇ ਨਹੀਂ। ਪਿੱਛੇ ਤਾਂ ਲਿਖਿਆ ਹੋਇਆ ਸੀ ਇੱਥੋਂ ਹੈਗਾ ਪੱਚੀ ਕਿਲੋਮੀਟਰ, ਤੇ ਅੱਗੇ ਜਾ ਕੇ ਤੁਹਾਨੂੰ ਅਪਡੇਟ ਦਿੰਦੇ ਆ ਕਿੰਨਾ ਆ ਉੱਥੋਂ ਕਿੰਨਾ ਨਹੀਂ। ਠੀਕ ਹੈ ਜੀ, ਜੈ ਮਾਤਾ।
Trying to get dope, so much ice that my body is like a disco. Get low, get low, you know the info.
I set myself on fire just to keep you. Feeling my head was so tired. What have we become?
Too sick, too sick, I got a sick flow, waking up every day trying to get dope, so much ice that my body is like a disco. Get low, get low, you know the info.
I set myself on fire just to keep you. Feeling my head was so tired. But what have we become?
ਹਾਂਜੀ, ਇਹ ਆ ਜੀ ਨਗਰੋਟਾ ਸ਼ਹਿਰ ਤੇ ਨਗਰੋਟਾ ਸ਼ਹਿਰ ਪਹੁੰਚ ਕੇ ਲੱਗਾ ਜੀ ਮਾਤਾ ਰਾਣੀ ਦਾ ਲੰਗਰ। ਤੇ ਭਗਤਾਂ ਦੇ ਵਿੱਚ ਬਹੁਤ ਹੀ ਪਿਆਰ ਆ ਮਾਤਾ ਰਾਣੀ ਦੇ ਮੇਲੇ ਦਾ ਕਰਕੇ। ਦੇਖ ਸਕਦੇ ਆ ਤੁਸੀਂ ਕਿੱਦਾਂ ਭੰਗੜੇ ਪਾਉਂਦੇ ਆ। ਫਿਰ ਵੀ ਦੇਖ ਸਕਦੇ ਤੁਸੀਂ ਸੜਕ ਤੇ ਵੀ ਕਿੰਨਾ ਰਸ਼ ਆ। ਚਲੋ ਕੱਢੋ ਬਾਹਰ, ਚਾਰੇ ਪਾਸੇ ਰਸ਼ ਹੀ ਰਸ਼ ਹੈ ਜੀ। ਅਸੀਂ ਵੀ ਹੁਣ ਇੱਥੋਂ ਤੁਰਨ ਲੱਗੇ ਸੀਗੇ ਤੇ ਦੇਖ ਦੇਖਦੇ ਹਾਂ ਜੀ ਇੱਥੋਂ ਜਾ ਕੇ ਤੇ ਹੁਣ ਮਾਤਾ ਚਾਮੁੰਡਾ ਦੇਵੀ ਲੈਂਦੇ ਆ ਰੂਮ। ਚਾਮੁੰਡਾ ਦੇਵੀ ਰੂਮ ਲੈ ਕੇ ਤੇ ਫਿਰ ਉੱਥੇ ਸਟੇ ਕਰਾਂਗੇ। ਤੇ ਅੱਗੇ ਦੀ ਉੱਥੋਂ ਆਪਾਂ ਚੌਂਕ ਤੋਂ ਮੁੜ ਗਏ ਜੀ ਖੱਬੇ, ਤੇ ਉੱਥੋਂ ਖੱਬੇ ਮੁੜ ਕੇ ਤੇ ਮਾਤਾ ਰਾਣੀ ਦਾ ਦਰਬਾਰ ਇੱਥੋਂ ਸੱਤ ਕਿਲੋਮੀਟਰ ਦੂਰ ਹੈ ਜੀ। ਨਗਰੋਟਾ ਸ਼ਹਿਰ ਤੋਂ ਸੱਤ ਕਿਲੋਮੀਟਰ ਦੂਰ ਆ ਮਾਤਾ ਰਾਣੀ ਦਾ ਦਰਬਾਰ, ਮਾਤਾ ਚਾਮੁੰਡਾ ਦੇਵੀ ਜੀ।
I set myself on fire just to keep you warm. But in my head was so tired. But what have we become?
ਜੀ ਜਿੱਦਾਂ ਕਿ ਤੁਹਾਨੂੰ ਅੱਗੇ ਮੈਂ ਦੱਸਿਆ ਸੀਗਾ ਵੀ ਬੱਦਲ ਬਹੁਤ ਜ਼ਿਆਦਾ ਹੋਇਆ ਪਿਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਜਿਹੜੀਆਂ ਪਹਾੜੀਆਂ ਆ ਬੱਦਲਾਂ ਦੇ ਵਿੱਚ ਐਨ ਵੜੀਆਂ ਹੋਈਆਂ, ਬੱਦਲ ਵੀ ਐਨ ਖੁੱਲੇ ਹੋਏ ਪਏ ਆ। ਮੀਂਹ ਪੈ ਕੇ ਹਟਿਆ ਇੱਧਰ, ਥੋੜ੍ਹੀ ਦੇਰ ਹੋ ਗਈ ਆ।
Too sick, too sick. I got a sick flow, waking up every day trying to get dope. So much ice that my body is like a disco. Get low, get low,
finally ਮਾਤਾ ਜੀ ਦੇ ਦਰਬਾਰ ਕੋਲ ਪਹੁੰਚ ਗਏ ਆ ਜੀ। ਤੇ ਉਹ ਪਰਬਤ ਜਿਹਦੀ ਮੈਂ ਗੱਲ ਕਰਦਾ ਸੀ ਐਨ ਬੱਦਲਾਂ 'ਚ ਹੀ ਵੜਿਆ ਪਿਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਆ। ਅਸੀਂ ਮਾਤਾ ਜੀ ਦਾ ਇੱਧਰ ਥੱਲੇ ਮਾਤਾ ਜੀ ਦਾ ਦਰਬਾਰ ਹੈ ਜੀ, ਉਹ ਸਾਹਮਣੇ ਥੱਲੇ ਮਾਤਾ ਜੀ ਦਾ ਖੱਬੇ ਮੁੜਨਾ ਵਾ। ਤੇ ਆਹ ਜਿਹੜਾ ਉੱਪਰ ਵਾਲਾ ਰਾਹ ਜੀ, ਇਹ ਜਾਂਦਾ ਜੀ ਧਰਮਸ਼ਾਲਾ। ਤੇ ਇੱਧਰ ਤੇ ਜਾਓਗੇ ਤੁਸੀਂ ਸੱਜੇ ਹੱਥ ਤੇ ਧਰਮਸ਼ਾਲਾ ਜਾਂਦਾ, ਖੱਬੇ ਹੱਥ ਆਉਣਾ ਤੇ ਮਾਤਾ ਚਾਮੁੰਡਾ ਦੇਵੀ ਜੀ ਨੂੰ। ਤੇ ਇੱਥੋਂ ਇਹ ਖੱਬੇ ਹੱਥ ਮਾਤਾ ਚਾਮੁੰਡਾ ਦੇਵੀ ਜੀ ਦੇ ਮੰਦਿਰ ਵੱਲ ਨੂੰ ਜਾਂਦਾ ਜੀ ਰਾਹ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਉੱਥੇ ਹੁਣੇ ਹੀ ਹਜੇ ਮੀਂਹ ਪੈ ਕੇ ਹਟਿਆ ਵਾ ਤੇ ਬਹੁਤ ਹੀ ਜ਼ਿਆਦਾ ਮੀਂਹ ਪੈ ਕੇ ਹਟਿਆ, ਚਿੱਕੜ ਹੀ ਚਿੱਕੜ ਹੋਇਆ ਪਿਆ ਚਾਰੇ ਪਾਸੇ, ਬੱਦਲ ਹੀ ਬੱਦਲ ਆ ਹਜੇ। ਇੱਧਰ ਮਾਤਾ ਜੀ ਦੇ ਦਰਬਾਰ ਕੋਲ ਕਾਫੀ ਰਸ਼ ਆ, ਸੰਗਤਾਂ ਦੀ ਭੀੜ ਤਾਂ ਬਹੁਤ ਹੀ ਆ। ਪਹਿਲਾਂ ਜਾਂਦੇ ਆ, ਕਰਦੇ ਆ ਰੂਮ ਦਾ ਪਤਾ, ਰੂਮ ਦਾ ਪਤਾ ਕਰਕੇ ਤੇ ਫਿਰ ਦੇਖਾਂਗੇ ਕਿੱਧਰ ਜਾਣਾ ਕਿੱਧਰ ਨਹੀਂ। ਬੜੀਆਂ ਮੁਸ਼ਕਲਾਂ ਤੋਂ ਬਾਅਦ ਰੂਮ ਮਿਲਿਆ, ਸਾਰੇ ਭੱਜ ਦੌੜ ਕਰਕੇ ਆ ਗਏ ਆ, ਕਿਤੇ ਉਹ ਰੂਮ ਨਹੀਂ ਮਿਲਿਆ। ਫਾਈਨਲੀ ਜਾ ਕੇ ਇੱਕ ਮਿਲਿਆ ਆ, ਉਹਦਾ ਵੀ ਪੰਦਰਾਂ ਸੌ ਰੁਪਈਆ ਲਿਆ, ਫਿਰ ਫਿਕਸ ਹੀ ਕੀਤਾ ਹੋਇਆ ਪੰਦਰਾਂ ਸੌ ਹੀ ਲੱਗਣਾ ਹਰੇਕ ਦਾ। ਚੱਲਦੇ ਤੁਹਾਨੂੰ ਰੂਮ ਦਿਖਾਉਂਦੇ ਆ। ਕਿੰਨੇ ਨੰਬਰ ਆ ਆਪਣਾ? ਕਿੰਨੇ ਨੰਬਰ ਆ? ਉਨੱਤੀ ਨੰਬਰ ਆ, ਟੂ ਨਾਈਨ ਆ ਆ ਜੀ, ਉਨੱਤੀ ਨੰਬਰ। ਨੰਬਰ ਕਮਰਾ ਤੇ ਤੁਹਾਨੂੰ ਦਿਖਾਉਂਦੇ ਅੰਦਰੋਂ ਕਿੱਦਾਂ ਦਾ ਵਾ। ਲਓ ਜੀ, ਆਇਆ ਜੀ ਰੂਮ, ਲਾਈਟ ਔਨ ਕਰੀ ਤਾਂ ਆਹ ਮਿਲਿਆ ਜੀ ਪੰਦਰਾਂ ਸੌ ਚ। ਭਾਜੀ ਆਪਣਾ ਹੀ ਅੰਦਰ ਆ ਜਾਓ।
ਆ ਗਏ।
ਹਾਂਜੀ ਆ ਜਾਓ ਫਿਰ, ਇੱਥੇ ਕੀ ਕਰਦੇ ਸੀ ਖੜੇ?
ਯਾਰ ਯਾਰ ਭਾਈ ਵੇਖੀ ਗੱਲ
ਆਹ ਰੂਮ ਮਿਲਿਆ ਜੀ ਪੰਦਰਾਂ ਸੌ ਚ। ਚਲੋ ਆਹ ਦਿਨਾਂ 'ਚ ਇਹ ਵੀ ਮਿਲ ਗਿਆ ਰੂਮ, ਐਡੀ ਬੜੀ ਬਹਾਦਰੀ ਆ, ਨਹੀਂ ਤਾਂ ਆਹ ਦਿਨਾਂ 'ਚ ਤਾਂ ਭੁੰਜੇ ਸੌਣ ਵਾਲੀ ਗੱਲ ਹੁੰਦੀ ਇੱਥੇ ਆ ਕੇ ਬਾਹਰ ਹੀ ਰੋਡ ਰਾਡ ਤੇ ਪੈਣ ਦੀ। ਤੇ ਬਾਕੀ ਤੁਹਾਨੂੰ ਦੱਸਦੇ ਆ ਅੱਗੇ ਵੀ ਹੁਣ ਇੱਥੇ ਰਹਿਣਾ ਜਾਂ ਬੈਜਨਾਥ ਜਾਵਾਂਗੇ ਜਾਂ ਮਾਤਾ ਬਗਲਾ ਮੁਖੀ ਜਾਂ ਕਿਤੇ ਧਰਮਸ਼ਾਲਾ ਨਾਲ ਜਾਣਾ ਪਵੇ ਘੁੰਮਣ ਫਿਰਨ। ਬਾਕੀ ਕਰਦੇ ਆ ਤੁਹਾਡੇ ਨਾਲ ਗੱਲ। ਜੈ ਮਾਤਾ ਦੀ। ਹਾਂਜੀ, ਅਸੀਂ ਹੁਣ ਨਿਕਲ ਗਏ ਜੀ ਆਪਦੇ ਕਮਰੇ ਚੋਂ ਤੇ ਚੱਲੇ ਸੀਗੇ ਮਾਤਾ ਰਾਣੀ ਦੇ ਦਰਸ਼ਨ ਕਰਨ, ਤੇ ਬਣੇ ਹੋਏ ਸਾਰੇ ਜਾਦੂ ਜਾਂਦੇ ਪਏ ਆ ਮਾਤਾ ਰਾਣੀ ਦੇ ਦਰਸ਼ਨ ਕਰਨ ਦਰਬਾਰ ਵੱਲ ਨੂੰ। ਮਾਤਾ ਰਾਣੀ ਦੇ ਮੰਦਿਰ ਤੇ ਚੱਲਦੇ ਆ। ਤੇ ਲੰਗਰ ਛਕੇ ਸੀ ਅਸੀਂ, ਛੋਲੇ ਪੂੜੀਆਂ ਤੇ ਕੜਾਹ ਹਲਵਾ। ਤੇ ਮੀਂਹ ਤਾਂ ਹਟਦਾ ਨਹੀਂ ਪਿਆ, ਕੱਲ੍ਹ ਦਾ ਹੀ ਪੈਣ ਡਿਆ ਵਾ, ਮੀਂਹ ਦੇ ਵਿੱਚ ਹੀ ਜਾਂਦੇ ਪਏ ਆ। ਬਾਕੀ ਤੁਹਾਨੂੰ ਦਿਖਾਉਂਦਾ ਮੈਂ ਇੱਧਰਲਾ ਵਿਊ। ਇੱਧਰ ਆ ਆਪਣੇ ਭਰਾ ਤੇ ਲੰਗਰ ਕਾਫੀ ਲੱਗੇ ਆ ਜੀ ਅੱਗੇ ਨਾਲੋਂ, ਜਿਹੜੇ ਪੱਕੇ ਲੰਗਰ ਉਹੀ ਆ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਮੀਂਹ ਤਾਂ ਕੱਲ੍ਹ ਤੋਂ ਹੀ ਪੈਣ ਡਿਆ ਵਾ। ਜਿੰਨੇ ਵੀ ਮੇਰੇ ਵਲੋਗ ਆ, ਵਲੋਗ ਜ਼ਿਆਦਾ ਤਾਂ ਮੈਨੂੰ ਲੱਗਦਾ ਮੀਂਹ 'ਚ ਹੀ ਬਣੇ ਉਦਣ ਦੇ। ਤੇ ਮੀਂਹ ਤਾਂ ਕਾਫੀ ਪੈਣ ਡਿਆ। ਅਸੀਂ ਹੁਣ ਤੁਰ ਕੇ ਚੱਲੇ ਸੀਗੇ, ਬਾਈਕ ਉੱਧਰ ਹੀ ਲਾਤੀ ਸੀਗੀ ਤੇ ਤੁਰ ਕੇ ਮਾਤਾ ਰਾਣੀ ਦੇ ਦਰਸ਼ਨ ਕਰਨ ਜਾਂਦੇ ਆ ਤੇ ਬਾਅਦ ਚ ਆ ਕੇ ਬਾਈਕ ਕੱਢਦੇ ਆ, ਫਿਰ ਦੇਖਦੇ ਆ ਪਿੰਡ ਨੂੰ ਜਾਣਾ ਕਿ ਇੱਕ ਮੰਦਿਰ ਦਾ ਹੋਰ ਟ੍ਰਿਪ ਕਰੀਏ। ਤੇ ਫਿਲਹਾਲ ਤਾਂ ਮੀਂਹ ਤਾਂ ਬਹੁਤ ਹੀ ਜ਼ੋਰਾਂ ਤੇ ਆ ਤੇ ਦੇਖਦੇ ਆ, ਤੁਹਾਨੂੰ ਦਿੰਦੇ ਆ ਨਵੀਂ ਅਪਡੇਟ। ਰੁਕਦੇ ਕਾਹਤੋਂ ਹੁੰਨੇ, ਤੁਰੇ ਚੱਲਿਆ ਕਰੋ ਤਾਂ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਮਾਤਾ ਰਾਣੀ ਦੇ ਦਰਬਾਰ ਕੋਲ ਜਿਹੜੀ ਨਦੀ ਜਾਂਦੀ ਆ ਤੇ ਉਹਦੇ 'ਚ ਤਾਂ ਕਾਫੀ ਪਾਣੀ ਬਹੁਤ ਹੀ ਸਪੀਡ ਨਾਲ ਚੱਲ ਰਿਹਾ ਵਾ। ਤੇ ਤੁਹਾਨੂੰ ਮੈਂ ਦਿਖਾਉਂਦਾ ਅੱਗੇ ਜਾ ਕੇ ਪੁਲ ਦੇ ਉੱਪਰ ਜਾ ਕੇ। ਪਿੱਛੇ ਆਪਣੇ ਲੰਗਰ ਲੱਗਾ ਜੀ ਮਾਤਾ ਰਾਣੀ ਦਾ। ਬਹੁਤ ਹੀ ਕਰਮਾਂ ਵਾਲੇ ਆ, ਭਾਗਾਂ ਵਾਲੇ ਜਿਹੜੇ ਮਾਤਾ ਰਾਣੀ ਦੇ ਚਰਨਾਂ ਜਾ ਕੇ ਲੰਗਰ ਲਾਉਂਦੇ ਆ। ਐਤਕੀ ਦੀ ਯਾਤਰਾ ਤਾਂ ਸਾਡੀ ਮੀਂਹ 'ਚ ਹੀ ਰਹੀ ਆ ਜੀ। ਸਾਉਣ ਦੇ ਮਹੀਨੇ ਆਏ ਆ ਤਾਂ ਮੀਂਹ ਕਿਉਂ ਨਾ ਪਵੇ, ਮੀਂਹ ਦੇ ਵਿੱਚ ਹੀ ਸਾਰੀ ਯਾਤਰਾ ਹੋਊਗੀ ਐਤਕੀ। ਅਗਲਾ ਟ੍ਰਿਪ ਦੇਖਦੇ ਆ ਕਿੱਥੋਂ ਦਾ ਸਾਡਾ ਬਣਦਾ ਤੇ ਕਰਾਉਂਦੇ ਆ ਤੁਹਾਨੂੰ ਯਾਤਰਾ ਅਗਲੀ ਦੀ। ਹਾਂਜੀ, ਜਿਹੜੀ ਨਦੀ ਮਾਤਾ ਚਾਮੁੰਡਾ ਦੇਵੀ ਦੇ ਕੋਲ ਹੈ ਜੀ, ਤੇ ਦੇਖੋ ਉਸ ਨਦੀ ਦਾ ਪਾਣੀ ਦੇਖੋ ਕਿੰਨੀ ਤੇਜ਼ ਆ। ਤੇ ਉਹ ਜਾਂਦੀ ਮਾਤਾ ਦੇ ਦਰਬਾਰ ਦੇ ਕੋਲ ਦੀ ਤੇ ਆ ਇੱਧਰੋਂ ਆਉਂਦੀ ਵੀ ਸੀ ਭਗਸ਼ੂਨਾਥ ਵੱਲੋਂ ਇਹ ਪਾਣੀ ਆਉਂਦਾ ਪਿਆ ਵਾ, ਧਰਮਸ਼ਾਲਾ ਭਗਸ਼ੂਨਾਥ ਦੀ ਸਾਈਡ ਤੋਂ। ਤੇ ਦੇਖ ਸਕਦੇ ਆ ਤੁਸੀਂ ਪਾਣੀ ਦੀ ਸਪੀਡ ਕਾਫੀ ਤੇਜ਼ ਆ। ਤੇ ਇੱਥੋਂ ਮਕਲੋੜਗੰਜ ਆ ਜੀ ਚੌਵੀ ਕਿਲੋਮੀਟਰ ਤੇ ਭਗਸ਼ੂਨਾਥ ਹੈਗਾ ਛੱਬੀ ਕਿਲੋਮੀਟਰ, ਨੱਡੀ ਸ਼ਹਿਰ ਹੈਗਾ ਜੀ ਸਤਾਈ ਕਿਲੋਮੀਟਰ, ਧਰਮਸ਼ਾਲਾ ਚੌਦਾਂ ਕਿਲੋਮੀਟਰ। ਆਹੋ ਆਹ ਲਾਉਣੀ ਆਪਾਂ ਮੋਹਰੇ ਸਾਹਮਣੇ ਉਹਦੇ ਬਰਸਾਤੀਆਂ ਵਾਲੇ। ਹਾਂ, ਉੱਥੇ ਜੋੜਾ ਘਰ ਹੀ। ਉਹ ਪੂਰੀਆਂ ਜਾ ਚੱਕਰ ਚਾਹੀਦੇ ਨੇ।
ਇਹ ਆ ਜੀ ਮਾਤਾ ਚਾਮੁੰਡਾ ਦੇਵੀ ਜੀ ਦੇ ਮੰਦਿਰ ਦਾ ਗੇਟ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਪਾਣੀ ਦਾ ਵਹਾਅ ਤਾਂ ਬਹੁਤ ਤੇਜ਼ ਆ। ਤੇ ਉਹ ਉਧਰੋਂ ਆਪਾਂ ਆਏ ਸੀਗੇ, ਉਹ ਜਿਹੜੀ ਵਾਈਟ ਜੀ ਆ ਉੱਥੇ ਰਹੇ ਸੀ ਆਪਾਂ, ਉੱਥੇ ਆਪਣਾ ਰੂਮ ਸੀਗਾ। ਤੇ ਉਧਰੋਂ ਆਪਾਂ ਇੱਧਰ ਦੀ ਆਏ ਸੀ ਪੁਲ ਉੱਪਰ ਦੀ ਮਾਤਾ ਰਾਣੀ ਦੇ ਦਰਸ਼ਨ ਕਰਨ ਨੂੰ। ਤੇ ਉਹ ਦੇਖ ਸਕਦੇ ਤੁਸੀਂ ਮੰਦਿਰ ਇੱਕ ਛੋਟਾ ਜਿਹਾ ਕਿਨਾਰੇ ਤੇ। ਤੇ ਬਾਕੀ ਅੱਗੇ ਦੀ ਅਪਡੇਟ ਤੁਹਾਨੂੰ ਦਿੰਦੇ ਆ, ਮੰਦਿਰ ਦਿਖਾਉਂਦੇ ਅੱਗੇ ਜਾ ਕੇ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਜੀ, ਤੇ ਇਹ ਆ ਜੀ ਮਾਤਾ ਚਾਮੁੰਡਾ ਦੇਵੀ ਜੀ ਦੀ ਮਾਰਕੀਟ। ਤੇ ਇੱਕ ਗੇਟ ਇੱਧਰੋਂ ਆ ਤੇ ਇੱਕ ਉੱਧਰੋਂ ਸੀਗਾ ਮਾਤਾ ਰਾਣੀ ਦੇ ਦਰਬਾਰ ਨੂੰ ਆਉਣ ਲਈ। ਸ਼ਰਧਾਲੂਆਂ ਦਾ ਵੱਡਾ ਇਕੱਠ ਮਾਤਾ ਰਾਣੀ ਦੇ ਦਰਬਾਰ ਤੇ। ਸਾਰੇ ਪਾਸੇ ਬਰਸਾਤੀਆਂ ਬਰਸਾਤੀਆਂ ਪਾ ਕੇ ਖੜੇ ਆ। ਮੀਂਹ ਦਾ ਕਰਕੇ ਬਰਸਾਤੀ ਤੋਂ ਬਿਨਾਂ ਤਾਂ ਕੋਈ ਯਾਤਰਾ ਹੈ ਹੀ ਨਹੀਂ, ਕਿਉਂਕਿ ਫੇਰ ਤਾਂ ਭਿੱਜਣ ਵਾਲਾ ਕੰਮ ਹੀ ਆ। ਕੁਛ ਆਉਂਦੇ ਪਏ ਮਾਤਾ ਰਾਣੀ ਦੇ ਦਰਬਾਰ ਤੋਂ ਤੇ ਕੁਛ ਜਾਂਦੇ ਪਏ ਆ। ਇਹ ਆ ਜੀ ਮਾਤਾ ਰਾਣੀ ਦਾ ਦਰਬਾਰ, ਮਾਤਾ ਚਾਮੁੰਡਾ ਦੇਵੀ ਜੀ ਦਾ। ਤੇ ਕੰਸਟਰਕਸ਼ਨ ਨਵੀਂ ਬਣੀ ਆ ਅੱਗੇ ਨਾਲੋਂ, ਤੇ ਜਿਹੜੇ ਪਹਿਲੋਂ ਆਏ ਉਹਨਾਂ ਨੂੰ ਪਤਾ ਆ ਪਹਿਲੋਂ ਮੰਦਿਰ ਕਿਹੜਾ ਸੀ, ਤੇ ਹੁਣ ਦੁਬਾਰਾ ਰੀਕਨਸਟਰਕਸ਼ਨ ਹੋਇਆ ਵਾ। ਇੱਥੋਂ ਸਾਰੇ ਮਾਤਾ ਰਾਣੀ ਦੇ ਦਰਬਾਰ ਤੋਂ ਤੇ ਪ੍ਰਸ਼ਾਦ ਲੈ ਕੇ ਤੇ ਮਾਤਾ ਰਾਣੀ ਦੇ ਦਰਸ਼ਨ ਕਰਨ ਜਾਂਦੇ ਆ। ਜੀ ਹੁਣ ਆ ਗਿਆ ਜੀ ਕਿ ਮਾਤਾ ਰਾਣੀ ਦੇ ਦਰਬਾਰ ਦੇ ਕੋਲ, ਤੇ ਇੱਧਰ ਆ ਜੀ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਜੀ ਇੱਥੇ ਮਾਤਾ ਰਾਣੀ ਦੇ ਦਰਬਾਰ ਦੇ ਸਾਹਮਣੇ ਹੀ ਆ ਜੀ ਇਹ। ਤੇ ਆਹ ਹੈਗਾ ਜੀ ਜੋੜਾ ਘਰ, ਆਪਾਂ ਹੁਣ ਇੱਥੇ ਕਰਾਵਾਂਗੇ ਜੋੜੇ ਜਮ੍ਹਾਂ ਤੇ ਫਿਰ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਚੱਲਾਂਗੇ। ਤੇ ਹਾਂਜੀ, ਜੋੜੇ ਜਮ੍ਹਾਂ ਕਰਾਤੇ ਸੀਗੇ ਇੱਥੇ, ਤੇ ਹੁਣ ਚੱਲੇ ਸੀਗੇ ਮਾਤਾ ਰਾਣੀ ਦੇ ਦਰਸ਼ਨ ਕਰਨ। ਤੇ ਬਰਸਾਤਾਂ ਦਾ ਕਰਕੇ ਸਾਰੇ ਹੀ ਜਾਣੇ ਬਹੁਤ ਹੀ ਪਰੇਸ਼ਾਨੀ ਨੂੰ ਹੋਣ ਡਏ ਆ, ਤੇ ਪਰੇਸ਼ਾਨੀ ਵੀ ਆਉਣੀ ਚਾਹੀਦੀ ਆ, ਮਾਤਾ ਰਾਣੀ ਸੱਦਦੀ ਆ ਉਹਦੇ ਬੇਟਿਆਂ ਨੂੰ। ਪਹੁੰਚ ਗਏ ਅਸੀਂ ਮਾਤਾ ਰਾਣੀ ਦੇ ਦਰਬਾਰ ਤੇ, ਤੇ ਸ਼ਰਧਾਲੂ ਖੜੇ ਲਾਈਨ 'ਚ ਲੱਗਣਾ ਮਾਤਾ ਰਾਣੀ ਦੇ ਦਰਸ਼ਨ ਕਰਨ ਨੂੰ। ਇੱਧਰੋਂ ਵਿਊ ਕੁਛ ਇੱਦਾਂ ਦਾ।
ਤੇ ਹਾਂਜੀ, ਇਹ ਦਰਸ਼ਨ ਤਾਂ ਬਹੁਤ ਸੋਹਣੇ ਹੋ ਗਏ ਜੀ ਮਾਤਾ ਰਾਣੀ ਦੇ। ਤੇ ਦਰਬਾਰ ਤੇ ਚੱਲ ਰਿਹਾ ਮਾਤਾ ਰਾਣੀ ਦੇ ਕੰਮ ਕੰਸਟਰਕਸ਼ਨ ਦਾ, ਦਰਬਾਰ ਦਾ ਨਵਾਂ ਨਿਰਮਾਣ ਹੋਣ ਡਿਆ ਜੀ। ਤੇ ਇੱਧਰ ਹੈਗੇ ਜੀ ਆਪਣੇ ਹਨੂਮਾਨ ਬਾਬਾ ਜੀ, ਤੇ ਦਰਸ਼ਨ ਕਰਦੇ ਆ ਇੱਧਰ ਵੀ। ਇਹ ਮਾਤਾ ਰਾਣੀ ਦਾ ਦਰਬਾਰ ਹੈ ਜੀ, ਰੀਕੰਸਟਰਕਸ਼ਨ ਹੋ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ। ਜੈ ਬਜਰੰਗਬਲੀ। ਤੇ ਇਹ ਥੱਲੇ ਜੀ ਜਿਹੜਾ ਤੁਸੀਂ ਦੇਖ ਸਕਦੇ ਪੂਲ ਮਾਤਾ ਰਾਣੀ ਦੇ ਦਰਬਾਰ ਦੇ ਨਾਲ ਹੀ ਹੈ ਜੀ ਇਹ ਸਰੋਵਰ, ਤੇ ਜਿਹਦੇ ਵਿੱਚ ਸ਼ਿਵ ਭਗਵਾਨ ਮਹਾਰਾਜ ਜੀ ਸਮਾਧੀ ਤੇ ਬੈਠੇ ਆ। ਤੇ ਮਾਤਾ ਸਰਬਤ ਸਰਸਵਤੀ ਜੀ ਉਹ ਸਾਹਮਣੇ ਉਹਨਾਂ ਦੀ ਪ੍ਰਤਿਮਾ, ਤੇ ਗਣਪਤੀ ਬੱਪਾ ਜੀ ਉਹ ਸਾਹਮਣੇ। ਤੇ ਇੱਧਰ ਇੱਕ ਪ੍ਰਾਚੀਨ ਮੰਦਿਰ ਹੈ ਜੀ ਭਗਵਾਨ ਸ਼ਿਵ ਜੀ ਦਾ, ਤੁਹਾਨੂੰ ਦਿਖਾਉਂਦਾ ਥੱਲੇ ਜਾ ਕੇ। ਇੱਧਰ ਭਗਵਾਨ ਰਾਮ ਜੀ ਦੀ ਪ੍ਰਤਿਮਾ। ਤੇ ਆਪਾਂ ਹੁਣ ਚੱਲੇ ਹਾਂ ਜੀ ਭਗਵਾਨ ਸ਼ਿਵ ਜੀ ਦੇ ਮੰਦਿਰ ਤੇ, ਤੇ ਤੁਹਾਨੂੰ ਦਿਖਾਉਂਦੇ ਹਾਂ ਥੱਲੇ ਜਾ ਕੇ। ਇਹ ਆ ਜੀ ਥੱਲੇ ਸਰੋਵਰ, ਤੇ ਇੱਧਰ ਭਗਵਾਨ ਸ਼ਿਵ ਜੀ ਦੀ ਪ੍ਰਤਿਮਾ ਇਹਦੇ 'ਚ, ਤੇ ਉਹ ਸਾਹਮਣੇ ਗਣੇਸ਼ਪਤੀ। ਹੈਂ ਜਾਇਆ, ਕੋਈ ਗੱਲ ਨਹੀਂ, ਜਾਇਆ ਵਿੱਚ ਜਾਇਆ। ਤੇ ਆਪਾਂ ਹੁਣ ਚੱਲੀਏ ਇੱਧਰ ਮੰਦਿਰ ਤੇ ਚੱਲੀਏ ਭਗਵਾਨ ਸ਼ਿਵ ਜੀ ਦੇ, ਤੇ ਦਰਸ਼ਨ ਕਰਕੇ ਤੇ ਫਿਰ ਦੇਖਦੇ ਹਾਂ ਜੀ, ਜਾਂਦੇ ਹਾਂ। ਹਾਂ ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਆਪਾਂ ਹੁਣ ਖੜੇ ਸੀਗੇ ਇੱਥੇ, ਥੋੜ੍ਹਾ ਜਿਹਾ ਬਾਦਰਾ ਜਿਹਾ ਸੀਗਾ ਇੱਥੇ ਲੈਂਟਰ ਦਾ, ਉਹਦੇ ਥੱਲੇ ਖੜੇ ਸੀਗੇ ਤੇ ਗਿੱਲੇ ਕਾਫੀ ਹੋ ਗਏ ਸੀਗੇ। ਹੁਣ ਚੱਲੀਏ ਫਿਰ ਦਰਸ਼ਨ ਕਰਿਆ ਜੀ ਉੱਧਰ ਵੀ। ਚਲੋ ਫਿਰ ਜੈ ਬਾਬੇ ਦੀ। ਹੁਣ ਚੱਲੇ ਸੀਗੇ ਜੀ ਭਗਵਾਨ ਸ਼ਿਵ ਜੀ ਦੇ ਮੰਦਿਰ ਦੇ ਦਰਸ਼ਨ ਕਰਨ। ਆਹ ਰਸਤਾ ਜਾਂਦਾ ਜੀ ਭਗਵਾਨ ਸ਼ਿਵ ਜੀ ਦੇ ਮੰਦਿਰ ਨੂੰ, ਤੇ ਉਹ ਥੱਲੇ ਹੈ ਜੀ ਦਵਾਰ। ਇਹਦਾ ਨਾਮ ਹੈ ਜੀ ਨੰਦੀਕੇਸ਼ਵਰ, ਸ਼੍ਰੀ ਨੰਦੀਕੇਸ਼ਵਰ ਧਾਮ ਹੈ ਜੀ। ਮਾਤਾ ਚਾਮੁੰਡਾ ਦੇਵੀ ਜੀ ਦੇ ਮੰਦਿਰ ਦੇ ਨਜ਼ਦੀਕ ਹੀ ਹੈ ਜੀ ਇਹ। ਉਹ ਤੋਂ ਥੋੜ੍ਹਾ ਜਿਹਾ ਥੱਲੇ ਆ ਕੇ ਇੱਥੇ ਤੁਸੀਂ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਨਦੀ ਵੀ ਆਪਣੇ ਪੂਰੇ ਐਨ ਜ਼ੋਰ ਦੇ ਉੱਤੇ ਆ। ਨਦੀ ਦਾ ਪਾਣੀ ਵੀ ਤੁਸੀਂ ਦੇਖੋ ਕਿੱਦਾਂ ਛਾਲਾਂ ਮਾਰਨ ਡਿਆ ਆ, ਪੂਰੇ ਐਨ ਜ਼ੋਰ ਦੇ ਉੱਤੇ। ਸਾਰੇ ਹੀ ਮੀਂਹ ਦੇ ਵਿੱਚ ਤੇ ਸ਼ਰਧਾਲੂ ਸਾਰੇ ਹੀ ਇੱਦਾਂ ਭਿੱਜ ਕੇ ਮਾਤਾ ਰਾਣੀ ਦੇ ਵੀ ਦਰਸ਼ਨ ਕਰ ਰਹੇ ਆ। ਉਹਦੇ ਅਗਲੇ ਮੀਂਹ ਦੇ ਵਿੱਚ ਵੀ ਨਹੀਂ ਰੁਕਦੇ, ਜਿਹਨੇ ਮਾਤਾ ਰਾਣੀ ਦੇ ਦਰਸ਼ਨ ਕਰਨੇ ਆ। ਤੇ ਤੁਹਾਨੂੰ ਮੈਂ ਦਿਖਾਉਂਦਾ, नदी में अचानक बाढ़ आ जाती है, श्रद्धालु के निवेदन है कि नदी में ना जाएं। ਇਹ ਉਹਨਾਂ ਸਪੈਸ਼ਲ ਸੂਚਨਾ ਦਿੱਤੀ ਹੈ ਜੀ, ਨਦੀ 'ਚ ਨਾ ਜਾਇਓ, ਪਤਾ ਨਹੀਂ ਕਦੋਂ ਇੱਥੇ ਬਾੜ ਆ ਜਾਣੀ ਹੈ, ਕਿਉਂਕਿ ਪਾਣੀ ਤਾਂ ਬਹੁਤ ਤੇਜ਼ ਹੀ ਮੀਂਹ ਪੈਂਦਾ ਰਹਿੰਦਾ, ਧਰਮਸ਼ਾਲਾ ਤੋਂ ਉੱਪਰੋਂ ਪਾਣੀ ਕਾਫੀ ਆਉਂਦਾ ਰਹਿੰਦਾ। ਤੇ ਉਹ ਸਾਹਮਣੇ ਹੈ ਜੀ ਸਵੇ, ਜਿੱਥੇ ਕਿ ਜਾਂਦਾ ਉਹਨਾਂ ਦਾ। ਤੇ ਇਹਦਾ ਥੋੜ੍ਹਾ ਜਿਹਾ ਇਤਿਹਾਸ ਆ, ਬਟ ਉਹਦਾ ਹਜੇ ਆਪਾਂ ਨੂੰ ਪਤਾ ਨਹੀਂ, ਜਦੋਂ ਥੋੜ੍ਹਾ ਜਿਹਾ ਪਤਾ ਲੱਗੂਗਾ ਆਪਾਂ ਤੁਹਾਨੂੰ ਇਹਦੀ ਵੀ ਇਨਫੋਰਮੇਸ਼ਨ ਦੇਵਾਂਗੇ। ਤੇ ਕਾਫੀ ਸ਼ਰਧਾਲੂ, ਸਭ ਤੋਂ ਜ਼ਿਆਦਾ ਸ਼ਰਧਾਲੂ ਤਾਂ ਰੇਨਕੋਟ ਲੈ ਕੇ ਆਏ ਹੋਏ ਆ। ਜਿਹੜੀ ਲੋਕਲ ਆ ਉਹਨਾਂ ਕੋਲ ਛਤਰੀਆਂ, ਤੇ ਸਾਨੂੰ ਪਤਾ ਹੁੰਦਾ ਅਸੀਂ ਵੀ ਲੈ ਆਉਂਦੇ। ਤੇ ਇਹ ਮੰਦਿਰ ਦੇ ਬਾਹਰ ਹੀ ਭਗਵਾਨ ਨੰਦੀ ਮਹਾਰਾਜ ਜੀ ਦੀ ਪ੍ਰਤਿਮਾ। ਤੇ ਇਹ ਹੈ ਭੋਲੇਨਾਥ, ਹਰ ਹਰ ਮਹਾਦੇਵ। ਇਹ ਆ ਜੀ ਮੰਦਿਰ ਦੇ ਅੰਦਰੋਂ ਦ੍ਰਿਸ਼ ਸ਼੍ਰੀ ਨੰਦੀਕੇਸ਼ਵਰ ਧਾਮ ਦਾ। ਭਗਵਾਨ ਸ਼ਿਵ ਦੇ ਸਾਹਮਣੇ ਪ੍ਰਤਿਮਾ ਨੰਦੀ ਮਹਾਰਾਜ ਜੀ ਦੀ। ਤੇ ਲੋਕੀ ਕਾਫੀ ਸ਼ਰਧਾਲੂ ਇਹਨਾਂ ਦੇ ਕੰਨ 'ਚ ਆਪਦੀ ਆਵਾਜ਼ ਦਿੰਦੇ ਆ ਤੇ ਇਹ ਭਗਵਾਨ ਸ਼ਿਵ ਜੀ ਨੂੰ ਦੱਸਦੇ ਆ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਤੇ ਇਹ ਆ ਜੀ ਨੰਦੀਕੇਸ਼ਵਰ ਮਹਾਰਾਜ ਜੀ ਦਾ ਧਾਮ ਭਗਵਾਨ ਸ਼ਿਵ ਜੀ ਦਾ, ਤੇ ਬਹੁਤ ਹੀ ਪ੍ਰਾਚੀਨ ਮੰਦਿਰ ਆ। ਤੇ ਅੰਦਰੋਂ ਕੈਮਰਾ ਅਲਾਉਡ ਨਹੀਂ ਕੀਤਾ ਉਹਨਾਂ ਨੇ, ਨਹੀਂ ਤਾਂ ਮੈਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਣੇ ਸੀਗੇ। ਤੇ ਬਹੁਤ ਹੀ ਭੀਮਸ਼ਿਲਾ ਇੱਕ ਬਹੁਤ ਸਾਰਾ ਵੱਡਾ ਪੱਥਰ ਆ ਤੇ ਉਹਦੇ ਥੱਲੇ ਆ ਜੀ ਭਗਵਾਨ ਸ਼ਿਵ ਜੀ ਦਾ ਚਮਤਕਾਰੀ ਸ਼ਿਵਲਿੰਗ। ਤੇ ਅੰਦਰੋਂ ਉਹਨਾਂ ਨੇ ਅਲਾਉ ਨਹੀਂ ਕੀਤਾ ਮੈਨੂੰ ਕੈਮਰਾ, ਤੇ ਨਹੀਂ ਤਾਂ ਤੁਹਾਨੂੰ ਅੰਦਰੋਂ ਵੀ ਦਿਖਾਣੀ। ਤੇ ਇਹ ਮਾਤਾ ਰਾਣੀ ਦਾ ਮੰਦਿਰ ਆ। ਮਾਤਾ ਰਾਣੀ ਦੇ ਮੰਦਰ ਮੰਦਿਰ ਤੋਂ ਥੋੜ੍ਹਾ ਜਿਹਾ ਥੱਲੇ ਆ ਕੇ ਇਹ ਨੰਦੀਕੇਸ਼ਵਰ ਧਾਮ ਆ ਜੀ ਭਗਵਾਨ ਸ਼ਿਵ ਜੀ ਦਾ। ਤੇ ਅਸੀਂ ਹੁਣ ਚੱਲੇ ਸੀਗੇ ਜੀ ਉੱਪਰ ਨੂੰ, ਤੇ ਚੱਲਦੇ ਹਾਂ ਉੱਪਰ ਨੂੰ, ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਉੱਪਰੋਂ। ਤੁਸੀਂ ਦੇਖ ਸਕਦੇ ਜਿੱਦਾਂ ਕਿ ਸ਼ਰਧਾਲੂਆਂ ਦਾ ਵੱਡਾ ਇਕੱਠ ਆ ਤੇ ਮਾਤਾ ਰਾਣੀ ਦੇ ਦਰਸ਼ਨਾਂ ਤੋਂ ਮੀਂਹ ਸ਼ਰਧਾਲੂਆਂ ਨੂੰ ਰੋਕ ਨਹੀਂ ਸਕਦਾ, ਤੇ ਉਹ ਕੋਈ ਨਾ ਕੋਈ ਤਰਕੀਬ ਲਾ ਕੇ ਮਾਤਾ ਰਾਣੀ ਦੇ ਦਰਸ਼ਨ ਕਰਨ ਆਉਂਦੇ ਆ। ਤੇ ਜਿਹੜੇ ਸ਼ਰਧਾਲੂਆਂ ਨੇ ਮਾਤਾ ਰਾਣੀ ਦੇ ਦਰਸ਼ਨ ਕਰਨੇ ਆ, ਉਹ ਮੀਂਹ ਨਹੀਂ ਦੇਖਦੇ, ਤੂਫਾਨ ਨਹੀਂ ਦੇਖਦੇ, ਹਨੇਰੀ ਨਹੀਂ ਦੇਖਦੇ। ਜਿਨ੍ਹਾਂ ਨੂੰ ਮਾਤਾ ਨੇ ਸੱਦਣਾ ਉਹਨਾਂ ਨੂੰ ਮਾਤਾ ਸੱਦ ਹੀ ਲੈਂਦੀ ਆ। ਤੇ ਹੁਣ ਆਪਾਂ ਚੱਲੇ ਸੀਗੇ ਜੀ ਉੱਪਰ, ਤੇ ਉੱਪਰ ਚੱਲਦੇ ਹਾਂ ਤੇ ਜਿੱਥੇ ਆਪਾਂ ਜੋੜੇ ਜਮ੍ਹਾਂ ਕਰਾਏ ਉੱਥੇ ਜੋੜੇ ਲੈ ਕੇ ਤੇ ਫਿਰ ਦੇਖਦੇ ਹਾਂ ਗਾਂਹ ਦੀ ਆਪਾਂ ਯਾਤਰਾ ਕਿੱਧਰ ਨੂੰ ਸ਼ੁਰੂ ਕਰਨੀ ਹੈ। ਇਹ ਆ ਗਏ ਜੀ ਆਪਾਂ ਉੱਤੇ ਦਰਬਾਰ ਕੋ, ਜਿੱਥੋਂ ਆਪਾਂ ਗਏ ਸੀਗੇ। ਉਹ ਸਾਹਮਣੇ ਮਾਤਾ ਰਾਣੀ ਦਾ ਦਰਬਾਰ ਆ ਜੀ, ਉਹ ਜਿਹੜਾ ਸਾਹਮਣੇ ਤੁਸੀਂ ਦੀਵਾਰ ਦੇਖ ਰਹੇ ਆ। ਤੇ ਕੈਮਰਾ ਅਲਾਉਡ ਨਹੀਂ ਕਰਦੇ ਤੇ ਇੱਥੇ ਕੈਮਰੇ ਕਰਨੇ ਬੰਦ ਆ। ਤੁਸੀਂ ਦੇਖ ਸਕਦੇ ਆ ਕਿ ਮੀਂਹ ਦਾ ਕਰਕੇ ਸ਼ਰਧਾਲੂ ਕਾਫੀ ਮਾਤਾ ਰਾਣੀ ਦੇ ਦਰਬਾਰ ਤੇ ਰੁਕੇ ਹੋਏ ਆ। ਤੇ ਇੱਧਰ ਹਾਲ ਆ ਜੀ ਬਹੁਤ ਵੱਡਾ, ਤੇ ਸ਼ਰਧਾਲੂ ਸਾਰੇ ਇੱਥੇ ਮਾਤਾ ਰਾਣੀ ਦੇ ਦਰਬਾਰ ਤੇ ਰੁਕੇ ਹੋਏ ਸੀਗੇ, ਕਿਉਂਕਿ ਮੀਂਹ ਤਾਂ ਕਿਸੇ ਪਾਸੇ ਜਾਣ ਨਹੀਂ ਦੇ ਰਿਹਾ।
ਤੇ ਸਾਰੇ ਸ਼ਰਧਾਲੂ, ਕੋਈ ਵਿਚਾਰਾ ਰਾਤ ਦਾ ਆਇਆ, ਕੋਈ ਸਵੇਰ ਦਾ ਆਇਆ, ਪਰ ਮੀਂਹ ਤਾਂ ਕਿਸੇ ਪਾਸੇ, ਮੀਂਹ ਤਾਂ ਕੱਲ੍ਹ ਰਾਤ ਦਾ ਹੀ ਪੈ ਰਿਹਾ ਜੀ। ਇਸ ਕਰਕੇ ਕੁਝ ਕੁ ਸ਼ਰਧਾਲੂ ਰੁਕੂਗੇ, ਕੁਝ ਕੁ ਜਾਊਗੇ, ਤੇ ਮੀਂਹ ਤਾਂ ਹਾਲੇ ਕਿਸੇ ਪਾਸੇ ਜਾਣ ਨਹੀਂ ਦੇ ਰਿਹਾ ਕਿਸੇ ਨੂੰ ਵੀ, ਕਿਉਂਕਿ ਮੀਂਹ ਤਾਂ ਹਟਣ ਹੀ ਨਹੀਂ ਡਿਆ। ਤੇ ਉਹ ਸਾਹਮਣੇ ਜੋੜਾ ਘਰ ਆ, ਜਿੱਥੇ ਆਪਣੇ ਜੋੜੇ ਜਮ੍ਹਾਂ ਆਹ। ਬਾਹਰੋਂ ਮਿਲ ਜਾਂਦੀਆਂ ਭਾਜੀ, ਬਾਹਰੋਂ ਦੁਕਾਨੋਂ। ਆਹ ਲਾਗੇ ਲਾਗੇ ਹੀ ਆ ਭਾਈ ਦੁਕਾਨ, ਲੈ ਆਓ। ਉਹ ਸਾਹਮਣੇ ਉੱਪਰਲੀ ਦੁਕਾਨ ਤੋਂ ਮਿਲ ਜਾਣੀ ਆ ਭਾਜੀ। ਤੇ ਉਹ ਸਾਹਮਣੇ ਜੋੜਾ ਘਰ ਆ ਜੀ, ਤੇ ਉਧਰ ਆਪਣੇ ਜੋੜੇ ਜਮ੍ਹਾਂ ਕਰਾਏ ਸੀਗੇ, ਤੇ ਉੱਥੋਂ ਜੋੜੇ ਪਾ ਕੇ ਤੇ ਹੁਣ ਚੱਲਦੇ ਆਂ ਗਾਂਹ ਦੇ, ਦੇਖਦੇ ਆਂ ਗਾਂਹ ਦੀ ਯਾਤਰਾ ਕਿੱਦਾਂ ਨੂੰ ਸ਼ੁਰੂ ਕਰਨੀ ਆਪਾਂ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਜੀ, ਤੇ ਦਰਬਾਰ ਤੇ ਆਪਾਂ ਦਰਸ਼ਨ ਤਾਂ ਕਰ ਲਏ ਮਾਤਾ ਰਾਣੀ ਦੇ, ਤੇ ਹੁਣ ਆਪਾਂ ਚੱਲੇ ਸੀਗੇ ਆਪਣੇ ਮੋਟਰਸਾਈਕਲਾਂ ਕੋਲ, ਤੇ ਜਾ ਕੇ ਮੋਟਰਸਾਈਕਲ ਜੋੜਾ ਘਰ ਆਪਾਂ ਇੱਥੋਂ ਜੋੜੇ ਲੈ ਲਏ ਸੀਗੇ। ਤੇ ਅੱਜ ਤੱਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਫ੍ਰੀ ਮੈਡੀਕਲ ਸੇਵਾ ਆ ਜੀ ਇੱਥੇ, ਤੇ ਕਿਸੇ ਨੂੰ ਕੁਛ ਵੀ ਹੁੰਦਾ ਆ, ਕੋਈ ਕਿਸੇ ਪ੍ਰਕਾਰ ਦੀ ਦਿੱਕਤ ਆਉਂਦੀ ਹੈ, ਤੇ ਇਹਨਾਂ ਕੋਲ ਆ ਕੇ ਆਪਣੀ ਹੈਲਪ ਲੈ ਸਕਦੇ ਹੋ ਜੀ ਤੁਸੀਂ। ਤੇ ਅਸੀਂ ਹੁਣ ਚੱਲੇ ਸੀਗੇ ਜੀ ਘਰ ਨੂੰ, ਤੇ ਫਿਲਹਾਲ ਹਜੇ ਦੇਖਦੇ ਹਾਂ ਘਰ ਨੂੰ ਜਾਣਾ ਕਿ ਗਾਂਹ ਦੇ ਕਿਤੇ ਜਾਣਾ ਵਾ। ਤੇ ਮੱਥਾ ਟੇਕਣ ਨੂੰ ਤਾਂ ਇੰਨਾ ਟਾਈਮ ਨਹੀਂ ਲੱਗਦਾ ਮਾਤਾ ਰਾਣੀ ਦੇ ਦਰਸ਼ਨ ਕਰਨ ਨੂੰ, ਮੀਂਹ ਦਾ ਕਰਕੇ, ਤੇ ਦਰਸ਼ਨ ਛੇਤੀ ਹੋ ਜਾਂਦੇ, ਸ਼ਰਧਾਲੂਆਂ ਦੀ ਐਡੀ ਲੰਬੀ ਲਾਈਨ ਹੈ ਨਹੀਂ ਗੀ, ਤਾਂ ਫਿਰ ਮੱਥਾ ਛੇਤੀ ਹੋ ਜਾਂਦਾ। ਮਸੀਂ ਪੰਜ ਕੁ ਮਿੰਟ ਹੀ ਸਾਨੂੰ ਲੱਗੇ ਆ, ਪੰਜ ਤੋਂ ਸੱਤ ਮਿੰਟ ਲੱਗੇ ਹੋਣੇ ਆ। ਰਸ਼ ਵੀ ਇੰਨਾ ਹੈ ਨਹੀਂ ਸੀਗਾ, ਤੀਹ ਚਾਲੀ ਜਾਣੇ ਸੀਗੇ ਲਾਈਨ 'ਚ, ਤੇ ਮੀਂਹ ਦਾ ਕਰਕੇ ਛੇਤੀ ਮੱਥਾ ਟੇਕ ਹੋ ਗਿਆ। ਤੇ ਤੁਹਾਨੂੰ ਦੱਸਦੇ ਹਾਂ, ਹੁਣ ਦੇਖਦੇ ਹਾਂ ਅੱਗੇ ਜਾ ਕੇ ਅਪਡੇਟ ਦਿੰਦੇ ਹਾਂ ਕੋਈ। ਅਸੀਂ ਤਾਂ ਬਰਸਾਤੀਆਂ ਨਵੀਆਂ ਲੈਣੀਆਂ, ਕਿਉਂਕਿ ਇਹ ਬਰਸਾਤੀਆਂ ਤਾਂ ਖਰਾਬ ਹੋ ਗਈਆਂ ਸਾਡੀਆਂ। ਹੁਣ ਦੇਖਦੇ ਹਾਂ ਬਰਸਾਤੀਆਂ ਵਾਲੀ ਕੋਈ ਦੁਕਾਨ ਨਵੀਂ, ਉੱਥੋਂ ਬਰਸਾਤੀਆਂ ਲੈਂਦੇ ਨਵੀਆਂ। ਇੱਥੋਂ ਕੋਈ ਬਰਸਾਤੀਆਂ ਵਾਲੀ ਦੁਕਾਨ ਦੇਖ ਕੇ ਤਾਂ ਨਵੀਆਂ ਬਰਸਾਤੀਆਂ ਲਈਏ, ਤੇ ਫਿਰ ਗਾਂਹ ਦੀ ਯਾਤਰਾ ਸ਼ੁਰੂ ਕਰਦੇ ਹਾਂ। ਕਿੱਥੇ ਦੇਖੀਆਂ ਰਾਮ ਤੂੰ ਬਰਸਾਤੀਆਂ? ਹੈਂ, ਚੱਲ ਦੇਖ ਕਿੱਥੇ ਆ, ਲਈਏ ਨਵੀਆਂ ਫਿਰ ਚੱਲੀਏ। ਤੇ ਉਹ ਸਾਹਮਣੇ ਵੀ ਮੈਨੂੰ ਲੱਗਦਾ ਹੈਗੀਆਂ, ਉਹ ਸਾਹਮਣੇ ਇੱਧਰ ਆ। ਤੇ ਆਪਾਂ ਜਿੱਧਰੋਂ ਆਏ ਸੀਗੇ ਜੀ ਉੱਧਰ ਹੀ ਚੱਲੇ ਸੀਗੇ, ਤੇ ਇੱਧਰ ਬਰਸਾਤੀਆਂ ਹੈਗੀਆਂ ਸੀਗੀਆਂ, ਉੱਥੋਂ ਆ ਕੇ ਨਵੀਆਂ ਬਰਸਾਤੀਆਂ ਲੈਂਦੇ ਆ। ਤੇ ਕੁਛ ਕੁ ਭਗਤ ਤਾਂ ਮੀਂਹ 'ਚ ਹੀ ਆਈ ਜਾਂਦੇ ਆ, ਤੇ ਜਿਨ੍ਹਾਂ ਨੂੰ ਬਾਈਕ 'ਤੇ ਆਉਣਾ ਜਾਂ ਤੁਰ ਕੇ ਆਉਣਾ ਉਹਨਾਂ ਨੂੰ ਮੁਸ਼ਕਿਲ ਆ, ਤੇ ਗੱਡੀ ਵਾਲਿਆਂ ਨੂੰ ਤਾਂ ਚਲੋ ਨਹੀਂ ਇੰਨੀ ਮੁਸ਼ਕਿਲ ਆਉਂਦੀ। ਤੇ ਸੋ ਹੁਣ ਦੇਖਦੇ ਹਾਂ ਜੀ, ਬਰਸਾਤੀਆਂ ਲੈਣੇ ਨਵੀਆਂ। ਅੰਕਲ, ਬਰਸਾਤੀ ਮਿਲ ਜਾਏਗੀ? ਨਹੀਂ ਮਿਲੇ, ਨਹੀਂ ਮਿਲੇਗੀ। ਚਲੋ ਹੈਂ ਉਧਰ ਨੂੰ ਦੇਖ ਲਓ। ਚਲੋ, ਤੇ ਇੱਧਰੋਂ ਤਾਂ ਬਰਸਾਤੀ ਨਹੀਂ ਮਿਲੀ। ਤੇ ਜੇ ਹਿਸਾਬ ਨਾਲ ਮੀਂਹ ਪੈਂਦਾ, ਸ਼ਰਧਾਲੂ ਵੀ ਬਹੁਤ ਆਉਂਦੇ ਆ, ਲੱਖਾਂ ਦੀ ਤਾਦਾਦ 'ਚ ਤਾਂ ਸ਼ਰਧਾਲੂ ਆਉਂਦੇ ਆ, ਤੇ ਬਰਸਾਤੀਆਂ ਖਤਮ ਹੋ ਜਾਂਦੀਆਂ। ਨਹੀਂ ਨਹੀਂ, ਤੇ ਇੱਧਰੋਂ ਕਿਤੇ ਪੁੱਛਦੇ ਆ, ਉਹ ਸਾਹਮਣੇ ਟੰਗੀਆਂ ਹੋਈਆਂ, ਉੱਥੋਂ ਪੁੱਛ ਕੇ ਆਉਂਦੇ ਆ ਬਰਸਾਤੀਆਂ ਮਿਲਦੀਆਂ ਕਿ ਨਹੀਂ। ਰਾਣੀ ਦੇ ਮੰਦਿਰ ਦੇ ਸਾਹਮਣੇ ਹੀ ਮਾਰਕੀਟ ਆ ਛੋਟੀ ਜੀ, ਤੇ ਇੱਥੋਂ ਕਾਫੀ ਸ਼ਰਧਾਲੂ ਆਪਦੀ ਸ਼ੋਪਿੰਗ ਕਰਦੇ ਆ, ਸਮਾਨ ਲੈਂਦੇ ਆ। ਤੇ ਅਸੀਂ ਇੱਥੋਂ ਬਰਸਾਤੀਆਂ ਪੁੱਛਣ ਆਏ ਸੀਗੇ, ਬਰਸਾਤੀਆਂ ਤਾਂ ਸਾਨੂੰ ਨਹੀਂ ਮਿਲੀਆਂ, ਤੇ ਕਹਿੰਦੇ ਅੱਗੇ ਉਹ ਪੁੱਛ ਲਿਆ ਕਿ ਕਿਤੇ ਮਿਲ ਜੂਗੀ। ਤਾਂ ਮੈਂ ਕੀ ਕਹਿੰਦਾ, ਚੱਲਦੇ ਆ ਫਿਰ ਰਾਹ 'ਚੋਂ ਕਿਤੇ ਪੁੱਛ ਲੈਂਦੇ ਹਾਂ, ਦੁਕਾਨੋਂ ਪੁੱਛ ਲੈਂਦੇ ਹਾਂ ਕਿਤੇ। ਹਾਂ ਜਾਂਦਾ ਹੀ ਆ ਹਨਾ, ਜਾਤੀ ਇਹ ਤਾਂ ਹੈਗੀਆਂ ਹੀ ਆ। ਆਹ ਹਾਂ, ਇੱਥੋਂ ਉੱਦਾਂ ਮਿਲਣਗੀਆਂ। ਹਾਂ, ਤੇ ਅਸੀਂ ਹੁਣ ਚੱਲੇ ਸੀਗੇ ਇੱਥੋਂ, ਤੇ ਕਿਉਂਕਿ ਬਾਰਿਸ਼ ਤਾਂ ਹਟਦੀ ਨਹੀਂ ਪਈ। ਹਾਂਜੀ, ਬਰਸਾਤੀ ਤੇ ਆਪਾਂ ਨੂੰ ਕੋਈ ਮਿਲੀ ਨਹੀਂ, ਤੇ ਇਹਨਾਂ ਬਰਸਾਤੀਆਂ ਨਾਲ ਹੀ ਟਾਈਮ ਪਾਸ ਕਰਨਾ ਪੈਣਾ, ਪੁਰਾਣੀਆਂ ਨਾਲ ਹੀ। ਤੇ ਦੇਖਦੇ ਹਾਂ ਜੇ ਰਾਹ 'ਚੋਂ ਕਿਤੇ ਬਰਸਾਤੀ ਕੋਈ ਮਿਲ ਜਾਵੇ, ਕਿਉਂਕਿ ਮੀਂਹ ਜ਼ਿਆਦਾ ਵਾ, ਬਰਸਾਤੀ ਥੋੜ੍ਹੀ ਵਧੀਆ ਜਿਹੀ ਲੈਣੀ ਪੈਣੀ ਆ, ਜਿਹਦੇ ਨਾਲ ਸਾਡੇ ਫੋਨ ਫਾਨ ਦਾ ਬਚਾਅ ਹੋ ਜਾਵੇ, ਥੋੜ੍ਹੇ ਬਹੁਤੇ ਪੈਸੇ ਜਿਹੜੇ ਉਹਨਾਂ ਦਾ ਬਚਾਅ ਹੋ ਜਾਵੇ। ਤੇ ਹੋਰ ਤਾਂ ਕੋਈ ਦਿੱਕਤ ਹੀ ਨਹੀਂ, ਕੱਪੜੇ ਚਲੋ ਭਿੱਜਣੇ ਹੀ ਆ ਜਿਹੜੇ ਭਿੱਜ ਹੀ ਜਾਣੇ ਆ। ਤੇ ਅਸੀਂ ਤਾਂ ਬਰਸਾਤੀ ਮੰਗਦੇ ਸੀਗੇ ਵੀ ਚਲੋ ਥੋੜ੍ਹਾ ਬਹੁਤਾ ਬਚਾਅ ਹੋ ਜਾਂਦਾ, ਵੀ ਹਵਾ ਹਵਾ ਠੰਡੀ ਨਹੀਂ ਲੱਗਦੀ। ਜੇ ਕੱਪੜੇ ਗਿੱਲੇ ਹੋ ਜਾਂਦੇ, ਠੰਡ ਲੱਗ ਜਾਂਦੀ, ਫਿਰ ਬਿਮਾਰ ਹੋਣ ਦਾ ਚਾਂਸ ਜ਼ਿਆਦਾ ਆ। ਤੇ ਦਰਸ਼ਨ ਤਾਂ ਆਪਾਂ ਕਰੇ ਆਏ ਆ, ਦਰਸ਼ਨ ਕਰਕੇ ਹੁਣ ਚੱਲੇ ਆ ਜੀ ਆਪਣੇ ਮੋਟਰਸਾਈਕਲਾਂ ਕੋਲ, ਤੇ ਤੁਹਾਨੂੰ ਰਾਹ ਦੀ ਅਪਡੇਟ ਦਿੰਦੇ ਆ ਬਾਕੀ ਜਾ ਕੇ। ਇਹ ਆ ਜੀ ਮਾਰਕੀਟ, ਜਿੱਥੋਂ ਪ੍ਰਸ਼ਾਦ ਦਾ ਸਮਾਨ ਮਿਲਦਾ, ਮਾਤਾ ਰਾਣੀ ਦੇ ਹਾਰ ਸ਼ਿੰਗਾਰ ਦਾ ਸਮਾਨ ਮਿਲਦਾ, ਤੇ ਮੰਦਿਰ ਦੇ ਜਸਟ ਸਾਹਮਣੇ ਹੀ ਆ ਇਹ। ਇਹ ਆ ਗਿਆ ਜੀ ਮੇਨ ਹਾਈਵੇ ਧਰਮਸ਼ਾਲਾ ਮਕਲੋੜਗੰਜ ਵਾਲਾ, ਤੇ ਇੱਥੋਂ ਹੈਗਾ ਜੀ ਮਕਲੋੜਗੰਜ ਚੌਵੀ ਕਿਲੋਮੀਟਰ। ਤੇ ਆਪਾਂ ਹੁਣ ਇੱਧਰ ਨੂੰ ਜਾਣਾ, ਆਪਣੀ ਬਾਈਕ ਇੱਧਰ ਹੀ ਖੜੀ ਸੀਗੀ। ਇਹ ਆ ਜੀ ਨਦੀ ਜਿਹੜੀ ਮਾਤਾ ਰਾਣੀ ਦੇ ਦਰਬਾਰ ਕੋਲ ਚੱਲਦੀ ਆ, ਤੇ ਇਸ ਟਾਈਮ ਤਾਂ ਪੂਰੇ ਪੀਕ ਤੇ ਆ ਇਹ। ਤੁਸੀਂ ਦੇਖ ਸਕਦੇ ਆ ਜੀ, ਬਠਿੰਡੇ ਵਾਲਿਆਂ ਦਾ ਤੇਰ੍ਹਵਾਂ ਵਿਸ਼ਾਲ ਲੰਗਰ ਹੈ ਜੀ ਇੱਥੇ, ਤੇ ਕਾਫੀ ਰਸ਼ ਹੈ ਇੱਥੇ ਵੀ। ਮਾਤਾ ਰਾਣੀ ਇੱਦਾਂ ਹੀ ਲੰਗਰ ਲਵਾਉਂਦੀ ਰਹੇ ਇਹਨਾਂ ਤੋਂ।
ਹਾਂਜੀ, ਆਪਾਂ ਪਹੁੰਚ ਚੱਲੇ ਆ ਜੀ ਜਿੱਥੇ ਆਪਣੇ ਮੋਟਰਸਾਈਕਲ ਖੜੇ ਆ ਤੇ ਭੱਜ ਕੇ ਆਇਆ ਰਾਮ, ਮਗਰ ਗੱਡੀਆਂ ਆ ਗਈਆਂ। ਤੇ ਆਪਣੇ ਮੋਟਰਸਾਈਕਲ ਕੋਲ ਪਹੁੰਚ ਚੱਲੇ ਸੀਗੇ ਤੇ ਮੋਟਰਸਾਈਕਲ ਚੱਕਦੇ ਆ। ਬੈਗ ਬੂਗ ਤਾਂ ਬਸ ਸਾਰਾ ਕੁਛ ਨਾਲ ਹੀ ਸੀਗਾ। ਰੂਮ ਆਪਾਂ ਵਿਹਲਾ ਕਰਤਾ ਟਾਈਮ ਨਾਲ ਤੇ ਦਸ ਵਜੇ ਚੈੱਕ ਆਊਟ ਸੀਗਾ ਰੂਮ ਦਾ। ਉਹ ਕਹਿੰਦੇ ਚੈੱਕ ਆਊਟ ਕਰੋ ਤੇ ਰੂਮ ਵਿਹਲਾ ਕਰੋ, ਜਿੱਥੇ ਮਰਜ਼ੀ ਘੁੰਮੋ। ਇਸ ਲਈ ਅਸੀਂ ਟਾਈਮ ਨਾਲ ਕਰ ਦਿੱਤਾ ਕਿ ਡਬਲ ਕਿਰਾਇਆ ਨਾ ਸਾਨੂੰ ਪੈ ਜਾਵੇ। ਤੇ ਆਪਾਂ ਹੁਣ ਆ ਗਏ ਸੀਗੇ ਆਪਣੇ ਮੋਟਰਸਾਈਕਲਾਂ ਕੋਲ। ਤੇ ਇੱਧਰ ਜਿਹੜਾ ਮਾਤਾ ਰਾਣੀ ਦਾ ਆਪਣੇ ਰੂਮ ਜਿੱਥੇ ਲਿਆ ਸੀ, ਉਹਦੇ ਸਾਹਮਣੇ ਮਾਤਾ ਰਾਣੀ ਦਾ ਲੰਗਰ ਲੱਗਾ ਸੀਗਾ। ਹਾਂਜੀ, ਥੰਬਨੇਲ ਲਈ ਫੋਟੋ ਖਿਚਾਉਣੀ ਸੀਗੀ ਤੇ ਕਿਸੇ ਤੋਂ ਪੁੱਛ ਕੇ ਆਪਾਂ ਵੀਰ ਤੋਂ ਥੰਬਨੇਲ ਲਈ ਚਾਰਾਂ ਦੀ ਫੋਟੋ ਖਿਚਾਉਣੀ ਸੀਗੀ। ਤੇ ਮੇਰਾ ਖਿਆਲ ਹੈ ਵੀ ਆਪਣਾ ਇੱਥੇ ਦਾ ਵਲੌਗ ਹੋ ਗਿਆ ਕਵਰ। ਆਪਾਂ ਨੂੰ ਇਹ ਵਲੌਗ ਦੀ ਇੱਥੇ ਸਮਾਪਤੀ ਕਰ ਦੇਣੀ ਚਾਹੀਦੀ ਹੈ, ਵਲੌਗ ਨੂੰ ਜ਼ਿਆਦਾ ਲੰਬਾ ਨਾ ਕਰੀਏ। ਤੇ ਆਪਣਾ ਇਹ ਇੱਥੇ ਵਲੌਗ ਹੁੰਦਾ ਹੈ ਜੀ ਖਤਮ। ਤੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ।